P S K Media Group ਨਾਲ ਜੁੜੇ ਸਾਰੇ ਵੀਰਾਂ ਭੈਣਾਂ ਨੂੰ ਇੱਕ ਵਾਰੀ ਫੇਰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਦੋਸਤੋ, ਕਾਫੀ ਦਿਨਾਂ ਬਾਅਦ ਤੁਹਾਡੇ ਰੂਬਰੂ ਹੋ ਰਿਹਾ। ਥੋੜੀ ਸਿਹਤ ਖਰਾਬ ਸੀਗੀ, ਇਸ ਕਰਕੇ ਮੈਂ ਕਿਹਾ ਚਲੋ ਥੋੜੇ ਆਪਣੀ ਸਿਹਤ ਦਾ ਖਿਆਲ ਕਰੀਏ, ਫਿਰ ਗੱਲਬਾਤ ਕਰਾਂਗੇ। ਸੋ ਜਿਨ੍ਹਾਂ ਲੋਕਾਂ ਨੂੰ ਪਤਾ ਲੱਗਾ ਸੀ ਮੇਰੀ ਸਿਹਤ ਦਾ, ਤੁਸੀਂ ਬਹੁਤ ਵੱਡੀ ਤਾਦਾਦ ਦੇ ਵਿੱਚ ਕਾਲਸ ਵੀ ਕੀਤੀਆਂ, ਮੈਸੇਜਸ ਵੀ ਕੀਤੇ। ਮੈਂ ਹਰ ਉਸ ਕਾਲਰ ਦਾ, ਹਰ ਉਸ ਮੈਸੇਜ ਕਰਨ ਵਾਲੇ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਤੁਸੀਂ ਚਿੰਤਾ ਕਰਦੇ ਹੋ ਔਰ ਤੁਹਾਡੀਆਂ ਦੁਆਵਾਂ ਸਦਕਾ ਬਿਲਕੁਲ ਠੀਕ ਠਾਕ ਹਾਂ। ਅੱਜ ਗੱਲ ਕਰਨੀ ਹੈ ਜੀ ਫਿਰ ਦਿਲਜੀਤ ਦੀ। ਬਹੁਤ ਲੋਕੀ ਦਿਲਜੀਤ ਦੀ ਗੱਲ ਕਰਦੇ ਆ, ਪਰ ਦੁੱਖ ਦੀ ਗੱਲ ਇਹ ਕਿ ਅਸੀਂ ਪੰਜਾਬੀ ਆ ਤੇ ਸਾਨੂੰ ਪੰਜਾਬੀਆਂ ਨੂੰ ਆਪਣਾ ਨਾਮ ਲੈਣਾ ਵੀ ਨਹੀਂ ਆਉਂਦਾ। ਦਿਲਜੀਤ ਤੇ ਦਲਜੀਤ, ਇਹਨਾਂ ਦੋਨਾਂ ਚੀਜ਼ਾਂ ਵਿੱਚ ਫਰਕ ਹੈ। ਦਿਲਜੀਤ ਬਹੁਤ ਘੱਟ ਲੋਕ ਕਹਿੰਦੇ ਨੇ, ਤਕਰੀਬਨ ਮੈਂ ਦੇਖਿਆ ਸਾਰੇ ਸੋਸ਼ਲ ਮੀਡੀਆ ਦਿਲਜੀਤ ਦਿਲਜੀਤ, ਪੜ੍ਹੇ ਲਿਖੇ ਲੋਕੀ ਵੀ ਦਿਲਜੀਤ ਹੀ ਕਹੀ ਜਾਂਦੇ ਨੇ, ਪਤਾ ਨਹੀਂ ਕੀ ਗੱਲ ਹੈ। ਖੈਰ ਐਨੀਵੇ, ਜਿਨ੍ਹਾਂ ਨੂੰ ਅੱਜ ਪਤਾ ਲੱਗੇ ਕਿ ਦਿਲਜੀਤ ਆ ਉਹਦਾ ਨਾਮ, ਉਹ ਦਿਲਜੀਤ ਕਿਹਾ ਕਰਨ ਥੋੜਾ ਚੰਗਾ ਲੱਗਦਾ। ਦਿਲਜੀਤ ਪੂਰੀ ਦੁਨੀਆ ਦੇ ਵਿੱਚ ਤੁਹਾਨੂੰ ਪਤਾ ਉਹਨੇ ਬਹੁਤ ਵੱਡੇ ਵੱਡੇ ਸ਼ੋਅ ਕੀਤੇ ਨੇ, ਜਿੱਥੇ ਕੋਈ ਬੰਦਾ ਸੋਚ ਵੀ ਨਹੀਂ ਸਕਦਾ ਉੱਥੇ ਤੱਕ ਉਸ ਬੰਦੇ ਨੇ ਸਾਡੀ ਪੰਜਾਬੀਆਂ ਦੀ ਆਵਾਜ਼ ਪਹੁੰਚਾਈ ਆ ਤੇ ਪੱਗ ਦੀ ਸ਼ਾਨ ਨੂੰ ਉੱਥੇ ਲੈ ਕੇ ਗਿਆ ਤੇ ਸਾਡੇ ਸਰਦਾਰਾਂ ਦੀ, ਪੰਜਾਬੀਆਂ ਦੀ ਬੱਲੇ ਬੱਲੇ ਕਰਾ ਰਹੀ ਆ। ਜਿੱਥੇ ਵੀ ਜਾ ਕੇ ਕਹਿੰਦਾ ਆ ਗਏ ਓਏ ਪੰਜਾਬੀ, ਮਜ਼ਾ ਆ ਜਾਂਦਾ। ਸਾਡਾ ਘਰ ਬੈਠਿਆਂ ਦਾ ਵੀ ਮਾਣ ਨਾਲ ਸਿਰ ਉੱਚਾ ਹੋ ਜਾਂਦਾ ਔਰ ਮਹਿਸੂਸ ਹੁੰਦਾ ਕਿ ਵਾਕਿਆ ਯਾਰ ਅਸੀਂ ਵੀ ਕਿਸੇ ਗਿਣਤੀ ਦੇ ਵਿੱਚ ਆ ਹੁਣ ਪੰਜਾਬੀ। ਔਰ ਇਸ ਗਿਣਤੀ ਦੇ ਵਿੱਚ ਲਿਜਾਣ ਵਾਸਤੇ ਇਹੋ ਜਿਹੇ ਲੋਕਾਂ ਦਾ ਬੜਾ ਵੱਡਾ ਯੋਗਦਾਨ ਹੁੰਦਾ। ਇਹ ਸਾਨੂੰ ਸਮਝਣ ਦੀ ਲੋੜ ਹੈ, ਪਰਖਣ ਦੀ ਲੋੜ ਹੈ। ਰਾਜਨੀਤਿਕ ਲੋਕ ਵੀ ਬਹੁਤ ਵੱਡੇ ਵੱਡੇ ਨੇ, ਪਰ ਰਾਜਨੀਤਿਕ ਲੋਕ ਸਿਰਫ ਔਰ ਸਿਰਫ ਰਾਜਨੀਤੀਆਂ ਖੇਡਦੇ ਨੇ। ਪਰ ਦਿਲਜੀਤ ਨੇ ਜੋ ਕਰ ਦਿਖਾਇਆ, ਮੇਰਾ ਖਿਆਲ ਹੈ ਕਿ ਕਿਸੇ ਕਿਸੇ ਕਲਾਕਾਰ ਦੇ ਹਿੱਸੇ ਆਉਂਦਾ ਹੈ। ਬਹੁਤ ਸਾਰੇ ਲੋਕ ਸਿੱਧੂ ਮੂਸੇਵਾਲ ਨਾਲ ਵੀ ਤੁਲਨਾ ਕਰਦੇ ਨੇ ਕਿ ਸਿੱਧੂ ਮੂਸੇਵਾਲ ਹੁੰਦਾ ਤੇ ਸ਼ਾਇਦ ਦਿਲਜੀਤ ਦੇ ਕਰਮੀ ਭਾਗੀ ਸਾਰਾ ਕੁਝ ਨਹੀਂ ਹੁੰਦਾ। ਪਰ ਮੈਂ ਤੁਹਾਡੀ ਇਸ ਗੱਲ ਨਾਲ ਬਹੁਤਾ ਜ਼ਿਆਦਾ ਸਹਿਮਤ ਨਹੀਂ ਆ। ਉਹ ਇਸ ਕਰਕੇ ਕਿ ਦਿਲਜੀਤ ਤੇ ਸਿੱਧੂ ਮੂਸੇਵਾਲ ਦੇ ਗਾਣੇ ਦੇ ਸਟਾਈਲ ਦਾ ਲੱਖਾਂ ਕੋਹਾਂ ਦਾ ਫਰਕ ਆ। ਮੈਂ ਇਹ ਨਹੀਂ ਕਹਿੰਦਾ ਕਿ ਸਿੱਧੂ ਮੂਸੇਵਾਲ ਚੰਗਾ ਸੀ ਜਾਂ ਦਿਲਜੀਤ ਚੰਗਾ ਹੈ, ਸਾਰੇ ਆਪੋ ਆਪਣੀ ਜਗ੍ਹਾ ਚੰਗੇ ਨੇ ਦੋਨੋਂ, ਪਰ ਫਰਕ ਬੜਾ ਗਾਣੇ ਦਾ। ਸਿੱਧੂ ਮੂਸੇਵਾਲ ਸਾਹਿਬ ਨੇ ਨੋ ਡਾਊਟ ਪੰਜ ਸੱਤ ਗਾਣੇ ਐਸੇ ਗਾਏ ਨੇ ਜਿਨ੍ਹਾਂ ਨੇ ਉਹਨਾਂ ਲੋਕਾਂ ਦੀ ਯਾਦ ਦਵਾਈ ਹੈ ਜਿਨ੍ਹਾਂ ਨੂੰ ਸ਼ਾਇਦ ਅਸੀਂ ਭੁੱਲ ਬੈਠੇ ਸਾਂ। ਦੋ ਸੌ ਪਚਾਨਵੇਂ ਗਾਣੇ ਵਰਗਾ ਗਾਣਾ ਕੋਈ ਵੀ ਨਹੀਂ ਗਾ ਸਕਿਆ, ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ।
ਐਸ ਵਾਈ ਐਲ, ਇਹ ਵੀ ਮੁੱਦਾ ਉਹਨਾਂ ਨੇ ਉਠਾਇਆ ਤੇ ਬਹੁਤ ਸਾਰੇ ਜਿਹੜੇ ਬਿਲਕੁਲ ਹੀ ਜਿਨ੍ਹਾਂ ਕਲਾਕਾਰਾਂ ਨੂੰ ਤੁਸੀਂ ਭੁੱਲ ਚੁੱਕੇ ਸਨ, ਉਹਨਾਂ ਨੂੰ ਵੀ ਰੋਟੀ ਰੋਜੀ ਦੇ ਮੂੰਹ ਲਾ ਦਿੱਤਾ। ਚਲੋ ਚੰਗੀ ਗੱਲ ਹੈ, ਪਰ ਦੁੱਖ ਦੀ ਗੱਲ ਹੈ ਕਿ ਸਿਰਫ ਔਰ ਸਿਰਫ ਉਹਦਾ ਨਾਮ ਇਸਤੇਮਾਲ ਕਰ ਰਹੇ ਨੇ। ਇਹਦੇ ਬਾਰੇ ਕਿਸੇ ਦਿਨ ਫੇਰ ਕਲਾਕਾਰਾਂ ਦੀ ਗੱਲ ਕਰਾਂਗੇ। ਅੱਜ ਗੱਲ ਕਰਨੀ ਹੈ ਸਿਰਫ ਦਿਲਜੀਤ ਤੇ ਜਿਹੜਾ ਮੋਦੀ ਸਾਹਿਬ ਨੂੰ ਮਿਲ ਕੇ ਆਏ ਨੇ। ਸਾਹਿਬ ਸਾਡਾ ਕਹਿਣਾ ਫਰਜ਼ ਬਣਦਾ, ਕਿਉਂਕਿ ਫਿਰ ਵੀ ਸਾਡੇ ਮੁਲਕ ਦੇ ਪ੍ਰਧਾਨ ਮੰਤਰੀ ਨੇ। ਨੋ ਮੈਟਰ ਅਸੀਂ ਦਿਲੋਂ ਕਿਹਨੂੰ ਚਾਹੁੰਦੇ ਹਾਂ, ਕਿਹੜੀ ਸਰਕਾਰ ਨੂੰ ਚਾਹੁੰਦੇ ਹਾਂ, ਕਿਹੜੀ ਨਹੀਂ, ਪਰ ਰੁਤਬਾ ਜਿਹੜਾ ਹੁੰਦਾ ਉਹਦੀ ਕਦਰ ਸਾਨੂੰ ਕਰਨੀ ਚਾਹੀਦੀ ਹੈ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਆਪਣੇ ਗਿਲੇ ਸ਼ਿਕਵੇ, ਆਪਣੀਆਂ ਗੱਲਾਂ ਜ਼ਰੂਰ ਰੱਖੋ, ਪਰ ਅਦਬ ਜਿਹੜਾ ਹੁੰਦਾ ਨਾ ਉਹ ਬੜਾ ਜ਼ਰੂਰੀ ਹੈ। ਜਿਹੜਾ ਲਫ਼ਜ਼ਾਂ ਦਾ ਹੇਰ ਫੇਰ ਲੋਕੀ ਕਰਦੇ ਨੇ ਉਹ ਨਹੀਂ ਕਰਨਾ ਚਾਹੀਦਾ। ਕਈ ਲੋਕੀ ਤੇ ਸਿੱਧੀਆਂ ਗਾਲਾਂ ਕੱਢਣ ਲੱਗ ਜਾਂਦੇ ਨੇ। ਗਾਲਾਂ ਇੱਦਾਂ ਕੱਢੋ ਕਿ ਅਗਲੇ ਨੂੰ ਪਤਾ ਹੀ ਨਾ ਲੱਗੇ। ਉਹ ਕਹਿੰਦੇ ਨਾ, ਮਾਰ ਕੇ ਛਮਕਾਂ ਪੁੱਛਣਾ ਕਿੱਥੇ ਕਿੱਥੇ ਲੱਗੀਆਂ ਨੇ। ਇੱਦਾਂ ਦੀਆਂ ਗਾਲਾਂ ਕੱਢਣੀਆਂ ਚਾਹੀਦੀਆਂ। ਤੁਸੀਂ ਕਈ ਵਾਰੀ ਗੱਲ ਇਹੋ ਜਿਹੀ ਕਹਿ ਜਾਂਦੇ ਹੋ ਗੱਲਾਂ ਗੱਲਾਂ ਦੇ ਵਿੱਚ ਮਿੱਠੇ ਤਰੀਕੇ ਨਾਲ ਵੀ ਕਿ ਉਹ ਗਾਲਾਂ ਤੋਂ ਵੀ ਵੱਡੀ ਹੁੰਦੀ ਹੈ। ਸੋ ਦਿਲਜੀਤ ਦੀ ਐਕਚੁਅਲੀ ਜਿਹੜੀਆਂ ਗੱਲਾਂ ਬਾਤਾਂ ਚੱਲ ਰਹੀਆਂ ਨੇ ਅੱਜ ਕੱਲ੍ਹ, ਸਿਰਫ ਮੋਦੀ ਸਾਹਿਬ ਨੂੰ ਮਿਲਣ ਤੋਂ ਬਾਅਦ ਹੀ ਨਹੀਂ, ਜਿੱਦਣ ਦੇ ਉਹਨੇ ਭਾਰਤ ਦੇ ਵਿੱਚ ਸ਼ੋਅ ਸ਼ੁਰੂ ਕੀਤੇ ਨੇ ਉਦਣ ਤੋਂ ਹੀ, ਜਿਵੇਂ ਮੈਂ ਸਟਾਰਟਿੰਗ ਵਿੱਚ ਕਿਹਾ ਸੀ ਕਿ ਪੂਰੀ ਦੁਨੀਆ ਘੁੰਮ ਕੇ ਆਇਆ ਬੰਦਾ, ਹਰ ਪਾਸੇ ਬੱਲੇ ਬੱਲੇ ਲੋਕਾਂ ਨੇ ਵੀ ਕਰਾਈ ਹੈ ਤੇ ਪੰਜਾਬੀਆਂ ਨੇ, ਤੇ ਪੰਜਾਬੀਆਂ ਦੀ ਵੀ ਉਸ ਬੰਦੇ ਨੇ ਬੱਲੇ ਬੱਲੇ ਕਰਾਈ ਆ। ਦਿਲਜੀਤ ਪੂਰੀ ਦੁਨੀਆ ਦੇ ਵਿੱਚ ਟੂਰ ਕਰਕੇ ਆਇਆ, ਪਰ ਭਾਰਤ ਦੇ ਵਿੱਚ ਵੜਦਿਆਂ ਸਾਰ ਹੀ ਉਸ ਬੰਦੇ ਤੇ ਤੋਹਮਤਾਂ, ਈਵਨ ਕੇਸ ਤੱਕ ਹੋਣ ਲੱਗ ਪਏ ਨੇ। ਕਮਾਲ ਹੈ ਯਾਰ, ਸਾਡੇ ਮੁਲਕ ਦੀ ਬਹੁਤ ਵੱਡੀ ਤਰਾਸਦੀ ਹੈ ਇਹ। ਅਸੀਂ ਉਹ ਕਹਿੰਦੇ ਨੇ ਨਾ ਕਿ ਬਾਹਰਲਾ ਜੋਗੀ ਜੋਗੜਾ, ਘਰ ਦਾ ਜੋਗੀ ਸਿੱਧ, ਇਹ ਹਿਸਾਬ ਅਸੀਂ ਕਰਦੇ ਹਾਂ ਕਿ ਪੂਰੀ ਦੁਨੀਆ ਦੇ ਵਿੱਚ ਤੋਂ ਬੰਦੇ ਨੇ ਲੋਹਾ ਮਨਾਇਆ, ਪਰ ਉਹਨੂੰ ਆਪਣੇ ਮੁਲਕ ਵਿੱਚ ਆ ਕੇ ਬਹੁਤ ਕੁਝ ਝੱਲਣਾ ਪਿਆ। ਈਵਨ ਸਟੇਜਾਂ ਦੇ ਉੱਪਰ ਉਹਨੂੰ ਕਹਿਣਾ ਪਿਆ, "ਇਹ ਹਿੰਦੁਸਤਾਨ ਤੇਰੇ ਬਾਪ ਕਾ ਨਹੀਂ ਹੈ।" ਔਰ ਉਸ ਬੰਦੇ ਦੀ ਗਟਸ ਦੇਖੋ, ਉਹਨੇ ਫਿਰ ਵੀ ਕਿਹਾ ਹੈ। ਇਹ ਚੀਜ਼ਾਂ ਸਾਰੀਆਂ ਉਹਨੂੰ ਸਟੇਜ ਤੇ ਕਹਿਣਾ ਪੈ ਗਈਆਂ ਨੇ। ਇੱਥੋਂ ਤੱਕ ਕਹਿਣਾ ਪੈ ਗਿਆ ਕਿ ਮੈਂ ਪੰਜਾਬ ਦੇ ਵਿੱਚ ਸ਼ਾਇਦ ਦੁਬਾਰਾ ਸ਼ੋਅ ਕਰਨ ਨਹੀਂ ਆਵਾਂਗਾ। ਇਹ ਗੱਲਾਂ ਕਿੰਨੇ ਵੱਡੇ ਜਿਗਰੇ ਨਾਲ ਕਹਿਣੀਆਂ ਪੈਂਦੀਆਂ ਨੇ, ਇਹ ਅਸੀਂ ਮਹਿਸੂਸ ਕਰੀਏ ਤੇ ਸ਼ਾਇਦ ਸਾਨੂੰ ਮਾੜਾ ਮੋਟਾ ਥੋੜ੍ਹਾ ਬਹੁਤਾ ਵੀ ਫਰਕ ਪਵੇ ਕਿ ਅਸੀਂ ਥੋੜ੍ਹੀ ਆਪਣੇ ਸਿਸਟਮ ਨੂੰ ਬਦਲੀਏ। ਪਰ ਨਹੀਂ, ਅਸੀਂ ਕਾਹਤੋਂ ਬਦਲਣਾ? ਅਸੀਂ ਤੇ ਪੰਜਾਬੀ ਆ ਨਾ, ਅਸੀਂ ਤੇ ਹਿੰਦੁਸਤਾਨੀ ਆ ਨਾ, ਅਸੀਂ ਤੇ ਭਾਰਤੀ ਆ, ਅਸੀਂ ਕਿਉਂ ਬਦਲਣਾ? ਅਸੀਂ ਤੇ ਆਪਣਿਆਂ ਦੀਆਂ ਲੱਤਾਂ ਵੱਢਣੀਆਂ ਨੇ, ਆਪੇ ਪੌੜੀ ਚੜਾਉਂਦੇ ਆ, ਸਿਖਰ ਤੇ ਚੜ੍ਹਾ ਕੇ ਤੇ ਪੌੜੀ ਖਿੱਚ ਕੇ ਉਹ ਮਾਰਦੇ ਆ। ਇਹ ਸਾਡੀ ਫਿਤਰਤ ਆ। ਸਾਨੂੰ ਵੀ ਇਹ ਪਤਾ ਕਿ ਕਿਸਾਨ ਅੰਦੋਲਨ ਚੱਲ ਰਿਹਾ ਅੱਜ ਵੀ, ਜੇ ਕਿਸਾਨ ਅੰਦੋਲਨ ਦੀ ਵੀ ਗੱਲ ਕਰੀਏ, ਜਿਹੜੇ ਅੱਜ ਲੋਕੀ ਉੱਥੇ ਸਿਰਫ ਇਸ ਕਰਕੇ ਜਾ ਕੇ ਬੈਠੇ ਨੇ ਕਿ ਦਿਲਜੀਤ ਹੁਣ ਕੰਟਰੋਵਰਸੀਆਂ ਵਿੱਚ ਆਵੇਗਾ, ਉਹਨਾਂ ਨੂੰ ਯਾਦ ਕਰਾਉਣਾ ਚਾਹੁੰਦਾ ਕਿ ਦਿਲਜੀਤ ਦੋ ਹਜ਼ਾਰ ਵੀਹ ਤੇ ਦੋ ਹਜ਼ਾਰ ਇੱਕੀ ਵਾਲੇ ਅੰਦੋਲਨ ਵਿੱਚ ਉੱਥੇ ਕਿੱਦਾਂ ਪਹੁੰਚਿਆ ਸੀਗਾ। ਉਦੋਂ ਵੀ ਸੁਪਰਸਟਾਰ ਹੀ ਸੀਗਾ, ਪਰ ਸਿਰਫ ਇਹ ਵੱਡੇ ਸ਼ੋਅ ਨਹੀਂ ਸਨ ਕੀਤੇ ਉਹਨੇ। ਸੁਪਰਸਟਾਰ ਉਦੋਂ ਵੀ ਸੀਗਾ, ਉਹ ਉਦੋਂ ਵੀ ਗਿਆ ਸੀਗਾ। ਇਹ ਵੀ ਨਹੀਂ ਕਹਿ ਸਕਦੇ ਕਿ ਉਦੋਂ ਵਿਹਲਾ ਸੀਗਾ ਚਲੇ ਗਿਆ, ਨਹੀਂ, ਉਦੋਂ ਵੀ ਦਿਲਜੀਤ ਸੁਪਰਸਟਾਰ ਸੀ, ਗਿਆ ਸੀਗਾ, ਬੋਲਿਆ ਵੀ ਸੀਗਾ ਤੇ ਪੰਜ ਲੱਖ ਰੁਪਈਆ ਵੀ ਦੇ ਕੇ ਆਇਆ ਸੀ ਉੱਥੇ, ਫਾਈਨੈਂਸ਼ੀਅਲੀ ਵੀ ਹੈਲਪ ਕਰਕੇ ਆਇਆ ਸੀ। ਜੇ ਐਤਕੀ ਨਹੀਂ ਜਾ ਸਕਿਆ, ਚਲੋ ਮੈਂ ਡਿਟੇਲ ਤਾਂ ਮੈਨੂੰ ਪਤਾ ਨਹੀਂ ਕਿਉਂਕਿ ਮੇਰੀ ਕਿਹੜਾ ਦਿਲਜੀਤ ਨਾਲ ਗੱਲ ਹੋਈ ਆ। ਮੈਂ ਇਹ ਵੀ ਕਹਿਣਾ ਚਲੋ ਚਲੇ ਵੀ ਜਾਂਦਾ ਤੇ ਕੋਈ ਫਰਕ ਨਹੀਂ, ਪਰ ਚੱਕਰ ਇਹ ਵੀ ਜਦੋਂ ਬੰਦਾ ਇਸ ਤਰ੍ਹਾਂ ਫਸਿਆ ਹੋਵੇ ਇਹੋ ਜਿਹੀ ਕੰਟਰੋਵਰਸੀ ਵਿੱਚ ਤੇ ਫਿਰ ਸੌ ਚੀਜ਼ਾਂ ਹੁੰਦੀਆਂ ਨੇ, ਆਲੇ ਦੁਆਲੇ ਟੀਮ ਹਰ ਚੀਜ਼ ਦੀ ਗੱਲ ਮੰਨਣੀ ਪੈਂਦੀ ਆ। ਹੋ ਸਕਦਾ ਕੱਲ੍ਹ ਨੂੰ ਆ ਵੀ ਜਾਵੇ, ਕਿਉਂਕਿ ਉਹ ਬੰਦਾ ਇਹੋ ਜਿਹਾ ਨਹੀਂਗਾ ਕਿ ਪੰਜਾਬੀਆਂ ਨੂੰ ਪਰੇ ਕਰਕੇ ਅੱਗੇ ਜਾਵੇ, ਇਹ ਨਹੀਂ, ਇੱਦਾਂ ਨਹੀਂ ਉਹ ਕਰ ਸਕਦਾ। ਪਰ ਤੁਹਾਨੂੰ ਯਾਦ ਕਰਾਉਣਾ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਉਹ ਬੰਦਾ ਗਿਆ ਵੀ ਸੀ, ਉੱਥੇ ਠੋਕ ਵਜਾ ਕੇ ਗੱਲ ਵੀ ਕੀਤੀ ਉਹਨੇ ਔਰ ਪੰਜ ਲੱਖ ਰੁਪਈਆ ਦਿੱਤਾ। ਉਹ ਇੱਕੋ ਇੱਕ ਦਿਲਜੀਤ ਹੀ ਸੀਗਾ ਜਿਹੜਾ ਸੁਪਰਸਟਾਰ ਐਕਟਰਸ ਜਿਹੜੀ ਅੱਜ ਬੀਜੇਪੀ ਦੀ ਨੁਮਾਇੰਦਾ ਬਣੀ ਹੋਈ ਆ, ਐਮਪੀ ਹੈ ਉਹਨਾਂ ਦੀ, ਕੰਗਣਾ ਰਣੌਤ, ਜਿੱਦਾਂ ਉਹਨੇ ਠੋਕ ਵਜਾ ਕੇ ਹਰ ਗੱਲ ਦਾ ਜਵਾਬ ਦਿੱਤਾ, ਇੱਦਾਂ ਕੋਈ ਨਹੀਂ ਜਵਾਬ ਦੇ ਸਕਿਆ। ਹਰ ਗੱਲ ਦਾ ਠੋਕ ਵਜਾ ਕੇ ਜਵਾਬ ਦਿੱਤਾ। ਤੁਹਾਨੂੰ ਯਾਦ ਹੋਣਗੇ ਉਹ ਸਾਰੇ ਜਿਹੜੇ ਉਹਨਾਂ ਦੇ ਟਵਿੱਟਰ ਹੁੰਦੇ ਸੀਗੇ ਜਾਂ ਵੀਡੀਓ ਦੇ ਵਿੱਚ ਗੱਲਾਂ ਬਾਤਾਂ ਹੁੰਦੀਆਂ ਸਨ, ਤੁਹਾਨੂੰ ਯਾਦ ਹੋਣਾ ਚਾਹੀਦਾ। ਪਰ ਅਸੀਂ ਭੁੱਲ ਬਹੁਤ ਜਾਂਦੇ ਹਾਂ। ਜਿੱਥੇ ਬਹੁਤ ਕੁਝ ਚੰਗਾ ਕੀਤਾ ਹੋਵੇ ਨਾ, ਛੋਟੀ ਜਿਹੀ ਕੋਈ ਗੱਲ ਹੋ ਜਾਏ ਤਾਂ ਉਹਦੇ ਸਾਰਾ ਕੁਝ ਤੇ ਅਸੀਂ ਮਿੱਟੀ ਫੇਰ ਦਿੰਦੇ ਹਾਂ। ਯਾਰ ਦੇਖਿਓ ਕਿਤੇ ਇੱਦਾਂ ਨਾ ਹੋਵੇ ਕਿ ਸਿੱਧੂ ਮੂਸੇਵਾਲ ਹੋਣਾ ਵਾਂਗ, ਅਮਰ ਸਿੰਘ ਚਮਕੀਲੇ ਹੋਣਾ ਵਾਂਗ ਸਾਨੂੰ ਫਿਰ ਰੋਣਾ ਪਵੇ। ਰੱਬ ਨਾ ਕਰੇ, ਕਿਸੇ ਵੀ ਕਿਸੇ ਨਾਲ ਵੀ, ਇਕੱਲੀ ਦਿਲਜੀਤ ਦੀ ਗੱਲ ਨਹੀਂ, ਕੋਈ ਵੀ ਇੱਦਾਂ ਨਹੀਂ ਜਾਣਾ ਚਾਹੀਦਾ ਮਾਂ ਦਾ ਪੁੱਤ। ਪਰ ਜਿਹੜੇ ਤੁਸੀਂ ਹਾਲਾਤ ਬਣਾ ਦਿੰਦੇ ਹੋ ਨਾ, ਸਪੈਸ਼ਲੀ ਕਲਾਕਾਰਾਂ ਨੂੰ ਮੈਂ ਠੋਕ ਵਜਾ ਕੇ ਕਹਾਂਗਾ, ਕਿਉਂਕਿ ਮੈਨੂੰ ਪਤਾ ਆ ਕਿ ਜਦੋਂ ਕੋਈ ਕਲਾਕਾਰ ਅੱਗੇ ਆਉਂਦਾ ਆ ਤੇ ਨਾਲੋਂ ਨਾਲ ਹੀ ਇਹ ਲੱਤਾਂ ਕੁਤਰਨ ਵਾਲੇ ਇਸ ਵੇਲੇ ਸ਼ਰੇਆਮ ਫਿਰਦੇ ਨੇ। ਤੁਹਾਨੂੰ ਪਤਾ ਆ ਕੁਛ ਲੋਕ ਜਿਹੜੇ ਮੂੰਹ ਚੋਂ ਬੋਲੀ ਜਾਂਦੇ ਨੇ ਏਪੀ ਢਿੱਲੋਂ ਵਰਗੇ, ਤੇ ਕੁਛ ਲੋਕ ਆਪਣੇ IT cell through ਗੋਲੀਆਂ ਚਲਾ ਰਹੇ ਨੇ ਉਸ ਬੰਦੇ ਤੇ। ਤੁਸੀਂ ਸਮਝ ਗਏ ਮੈਂ ਕਿਹਦੀ ਗੱਲ ਕਰ ਰਿਹਾ, ਮੈਂ ਅੱਜ ਨਾਂ ਨਹੀਂ ਉਸ ਬੰਦੇ ਦਾ ਲੈਣਾ। ਤੁਹਾਨੂੰ ਸਮਝਦਾਰ ਹੋ ਤੁਸੀਂ, ਇਸ਼ਾਰਾ ਸਮਝ ਜਾਓਗੇ। ਤੇ ਕੰਗਣਾ ਰਣੌਤ ਨੂੰ ਹਰ ਗੱਲ ਦਾ ਜਵਾਬ ਦੇਣ ਵਾਲਾ ਉਹੀ ਸੀਗਾ। ਗੱਲ ਕਰਦੇ ਹੁਣ ਗੱਲ ਸਾਰੇ ਕਰ ਰਹੇ ਨੇ ਕਿ ਮੋਦੀ ਕੋਲ ਉਹ ਗਿਆ ਸੀਗਾ, ਉੱਥੇ ਬੈਠ ਕੇ ਆ ਗਿਆ, ਆ ਜਿਹੜੀ ਫੋਟੋ ਲੱਗੀ ਆ। ਯਾਰ ਇਸ ਗੱਲ ਨੂੰ ਸੋਚੋ ਕਿ ਮੋਦੀ ਕਿਸੇ ਸੂਬੇ ਦਾ, ਕਿਸੇ ਸ਼ਹਿਰ ਦਾ, ਕਿਸੇ ਪਿੰਡ ਦਾ ਮੁੱਖ ਪ੍ਰਧਾਨ ਮੰਤਰੀ ਨਹੀਂ, ਉਹ ਪੂਰੇ ਭਾਰਤ ਦਾ ਪ੍ਰਧਾਨ ਮੰਤਰੀ ਹੈ।
ਮੈਂ ਖੁਦ ਉਹਦੀਆਂ ਨੀਤੀਆਂ ਦੇ ਬਹੁਤ ਖਿਲਾਫ ਹਾਂ, ਜੋ ਉਹ ਪੰਜਾਬ ਦੇ ਨਾਲ ਕਰ ਰਿਹਾ ਮੈਂ ਉਹਦੇ ਬਹੁਤ ਖਿਲਾਫ ਹਾਂ। ਮੇਰਾ ਸਕਾ ਭਰਾ ਐਮਪੀ ਸੀਗਾ ਬੀਜੇਪੀ ਦੇ ਵਿੱਚ, ਮੈਂ ਉਦੋਂ ਵੀ ਠੋਕ ਵਜਾ ਕੇ ਬੀਜੇਪੀ ਦੀਆਂ ਖੱਲੜੀਆਂ ਉਡਾਈਆਂ, ਤੁਹਾਨੂੰ ਯਾਦ ਹੋਏਗਾ। ਇਸ ਗੱਲ ਦੀ ਪਰਵਾਹ ਕੀਤੇ ਬਿਨਾਂ ਕਿ ਮੈਂ ਮੇਰਾ ਭਰਾ ਐਮਪੀ ਆ ਉਸ ਪਾਰਟੀ ਦੇ ਵਿੱਚ, ਮੈਨੂੰ ਮੇਰੇ ਸਕੇ ਭਤੀਜਿਆਂ ਨੇ ਉਦੋਂ ਮੈਨੂੰ ਲਾਹਨਤਾਂ ਪਾ ਕੇ ਮੈਨੂੰ ਮੈਸੇਜ ਦੋ ਤਿੰਨ ਕਰਕੇ, ਚਾਚਾ ਇਹ ਕੀ ਉਹ ਕੀ ਤੂੰ ਬੋਲੀ ਜਾਣਾ, ਮੈਨੂੰ ਬਲੌਕ ਕੀਤਾ ਹੋਇਆ, WhatsApp ਤੋਂ ਬਲੌਕ ਕਰਤਾ ਸੀਗਾ ਮੇਰੇ ਸਕਿਆਂ ਭਤੀਜਿਆਂ ਨੇ ਭਤੀਜਿਆਂ ਨੇ। ਮੈਂ ਇਹ ਤੁਹਾਨੂੰ ਅੱਜ ਪਹਿਲੀ ਵਾਰੀ ਮੈਂਸ਼ਨ ਕਰਨ ਲੱਗਾ। ਪਰ ਆਪਾਂ ਮੈਂ ਕਿਸਾਨ ਅੰਦੋਲਨ ਨਾਲ, ਕਿਸਾਨੀ ਨਾਲ ਤੇ ਧਰਨਿਆਂ ਨਾਲ ਮੈਂ ਫਾਈਨੈਂਸ਼ਲੀ ਵੀ ਹੈਲਪ ਕੀਤੀ ਹੈ ਤੇ ਵੈਸੇ ਵੀ ਜੁੜਿਆ ਰਿਹਾ, ਸੋਸ਼ਲ ਮੀਡੀਆ ਤੇ ਵੀ ਜੁੜਿਆ ਰਿਹਾ ਮੈਂ। ਗੱਲ ਕਹਿੰਦੇ ਕਿ ਇਹ ਮੋਦੀ ਨੂੰ ਮਿਲ ਕੇ ਆਇਆ, ਆਹ ਫੋਟੋ ਕਿਸੇ ਨੇ ਪਾ ਕੇ ਆਖੇ ਦੇਖੋ ਜੀ ਮੋਦੀ ਦੇ ਚਰਨਾਂ ਵਿੱਚ ਉਹਨੇ ਪੱਗ ਰੱਖਤੀ। ਯਾਰ ਹੱਦ ਹੋ ਗਈ ਤੁਹਾਡੀ ਸੋਚ ਦੀ ਯਾਰ, ਕਮਾਲ ਹੀ ਹੋ। ਇਦਾਂ ਹੀ ਮਿਲੇਗਾ। ਇੱਕ ਤੇ ਉਮਰ ਦਾ ਤਕਾਜ਼ਾ, ਦੂਸਰਾ ਪ੍ਰਧਾਨ ਮੰਤਰੀ ਉਸ ਮੁਲਕ ਦਾ ਸਾਡੇ ਦਾ, ਇਹ ਇਹਨੂੰ ਅਦਬ ਕਿਹਾ ਜਾਂਦਾ, ਨੋਟ ਕਿ ਉਹਨੇ ਪੱਗ ਸਿਰ ਦੇ ਵਿੱਚ ਰੱਖ ਦਿੱਤੀ ਹੈ। ਕਿਉਂ ਤੁਸੀਂ ਆਪ ਫੋਟੋ ਪਾ ਕੇ ਬਹੁਤ ਲੋਕਾਂ ਨੇ ਲੋ ਜੀ ਉਹ ਦਿਲਜੀਤ ਨੇ ਜਾ ਕੇ ਪੱਗ ਉਹਦੇ ਚਰਨਾਂ ਵਿੱਚ ਰੱਖਤੀ, ਪੱਗ ਨਵਾ ਕੇ ਸਿਰ ਨਵਾ ਕੇ ਉਹਨੂੰ ਮਿਲਿਆ। ਕਮਾਲ ਹੈ ਯਾਰ। ਦੂਸਰੀ ਗੱਲ ਕਿ ਉੱਥੇ ਮੋਦੀ ਦੇ ਕੋਲ ਉਹਨੇ ਕਿਸਾਨੀ ਬਾਰੇ ਜਾਂ ਕਿਸਾਨੀ ਕਾਨੂੰਨਾਂ ਬਾਰੇ ਗੱਲ ਨਹੀਂ ਕੀਤੀ। ਦੇਖੋ ਮੈਂ ਦੋਨੇ ਗੱਲਾਂ ਕਹਾਂਗਾ, ਜੇ ਉਹਦੇ ਉਹ ਕਰ ਸਕਦਾ ਸੀ ਤਾਂ ਚੰਗੀ ਗੱਲ ਸੀਗੀ, ਪਰ ਜੇ ਨਹੀਂ ਕੀਤੀ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਇਕੱਤੀ ਨੂੰ ਸ਼ੋਅ ਸੀਗਾ ਉਹਦਾ, ਇਹ ਨਹੀਂ ਕਿ ਚਲੋ ਵੀ ਅੱਜ ਰਾਤੀ ਸ਼ੋਅ ਸੀਗਾ ਅੱਜ ਵਿਹਲੇ ਹਾਂ, ਚੱਲ ਯਾਰ ਮੋਦੀ ਨੂੰ ਮਿਲ ਆਉਂਦੇ, ਇੱਦਾਂ ਨਹੀਂ ਇਹ ਹੁੰਦੇ, ਇੱਦਾਂ ਇਹਨਾਂ ਬੰਦਿਆਂ ਨੂੰ ਮਿਲਣਾ ਇੱਦਾਂ ਨਹੀਂ ਹੁੰਦਾ। ਸਾਰਾ ਕੁਝ ਪਹਿਲੋਂ ਤੈਅ ਹੁੰਦਾ, ਹਰ ਚੀਜ਼, ਟਾਈਮਿੰਗ, ਮੀਡੀਆ ਸ਼ੀਡੀਆ, ਹਰ ਚੀਜ਼, ਇੱਕ ਇੱਕ ਸਕਿੰਟ, ਸਿਕਿਉਰਿਟੀ ਚੈੱਕ, ਹਰ ਚੀਜ਼ ਗਿਣਤੀ ਮਿਣਤੀ ਨਾਲ ਹੁੰਦੀ ਜਦੋਂ ਇਹਨਾਂ ਲੋਕਾਂ ਨੂੰ ਮਿਲਣਾ ਹੁੰਦਾ। ਔਰ ਬਹੁਤ ਇਹ ਵੀ ਤੁਹਾਨੂੰ ਪਤਾ ਹੈ ਸਾਰਾ ਪ੍ਰੋਟੋਕਾਲ ਹੁੰਦਾ ਕਿ ਆਹ ਆਹ ਸਵਾਲ ਤੁਸੀਂ ਪੁੱਛ ਸਕਦੇ ਹੋ, ਆਹ ਆਹ ਗੱਲ ਨਹੀਂ ਕਰ ਸਕਦੇ, ਇਹ ਵੀ ਚੀਜ਼ਾਂ ਹੁੰਦੀਆਂ ਨੇ। ਹੋ ਸਕਦਾ ਕਿ ਉਹਨਾਂ ਨੇ ਦਿਲਜੀਤ ਨੇ ਕਿਹਾ ਹੋਵੇ, ਉਹ ਮੰਨੇ ਹੀ ਨਾ ਹੋਣ ਕਿ ਨਹੀਂ ਉਸ ਉਹ ਅਸੀਂ ਨਿਬੇੜਾਂਗੇ, ਅਸੀਂ ਦੇਖਾਂਗੇ ਕੀ ਹੁੰਦਾ, ਤੂੰ ਕਲਾਕਾਰ ਆ, ਇੱਕ ਕਲਾਕਾਰ ਦੇ ਤੌਰ ਤੇ ਸਾਨੂੰ ਮਿਲਣਾ, ਆਪਾਂ ਬੈਠਾਂਗੇ ਗੱਲਬਾਤ ਕਰਾਂਗੇ। ਪਰ ਨਹੀਂ, ਅਸੀਂ ਪੋਜ਼ਿਟਿਵ ਨਹੀਂ ਨਾ ਸੋਚਣਾ, ਅਸੀਂ ਤਾਂ ਨੈਗੇਟਿਵ ਹੀ ਸੋਚਣਾ। ਜਾਂ ਤੱਕ ਉਹ ਦਿਲਜੀਤ ਨੇ ਕਦੇ ਗੱਲ ਨਹੀਂ ਕੀਤੀ, ਹੁਣ ਵੀ ਉਹ ਸਟੇਜਾਂ ਤੇ ਕਿਸਾਨਾਂ ਬਾਰੇ ਗੱਲ ਕਰਦਾ ਰਿਹਾ, ਹਰ ਜਗ੍ਹਾ ਤੇ ਉਸ ਬੰਦੇ ਨੇ, ਹਰ ਬੇਸ਼ੱਕ ਸਾਡੇ ਕਿਸੇ ਗੁਰੂ ਦਾ ਗੁਰਪੁਰਬ ਹੋਵੇ, ਬੇਸ਼ੱਕ ਸਾਡੇ ਗੁਰੂ ਦਾ ਸ਼ਹੀਦੀ ਦਿਨ ਹੋਵੇ, ਹਰ ਸਟੇਜ ਤੇ ਉਹ ਸ਼ਰਧਾਂਜਲੀਆਂ ਵੀ ਦਿੱਤੀਆਂ ਤੇ ਉਹਨੇ ਗੁਰਪੁਰਬ ਦੀਆਂ ਵਧਾਈਆਂ ਵੀ ਦਿੱਤੀਆਂ। ਇਹ ਕਿਉਂ ਨਹੀਂ ਸਾਨੂੰ ਯਾਦ? ਡਾਕਟਰ ਮਨਮੋਹਨ ਸਿੰਘ ਦੀ ਮੌਤ ਹੋਈ, ਉਹਨਾਂ ਨੂੰ ਵੀ ਸ਼ਰਧਾਂਜਲੀ ਦਿੱਤੀ।
ਕਲਾਕਾਰ ਉਹਦੇ ਖਿਲਾਫ ਹੋਏ ਪਏ ਨੇ, ਫਿਰ ਵੀ ਉਸ ਕਲਾਕਾਰ ਨੇ ਇੱਕ ਕਲਾਕਾਰ ਹੋਣ ਦੇ ਨਾਤੇ ਮੁਹੰਮਦ ਸਦੀਕ ਸਾਹਿਬ ਨੂੰ ਜੋ ਅੱਜ ਤੱਕ ਮਾਣ ਦਿੱਤਾ, ਨਾ ਉਸ ਬੰਦੇ ਦੇ ਉਹ ਮਾਣ ਕਦੇ ਨਸੀਬੀ ਹੋਇਆ ਸੀਗਾ ਤੇ ਨਾ ਹੀ ਕਦੇ ਹੋਣਾ ਸੀਗਾ। ਜੇ ਦਿਲਜੀਤ ਨਾ ਹੁੰਦਾ, ਕਦੇ ਹੋਣਾ ਵੀ ਨਹੀਂ ਸੀ। ਜਿੱਡਾ ਵੱਡਾ ਮਾਣ ਸਦੀਕ ਸਾਹਿਬ ਨੂੰ ਮਿਲਿਆ ਨਾ, ਐਮਪੀ ਸ਼ੈਂਪੀ ਬਣ ਕੇ, ਕੁਛ ਵੀ ਬਣ ਕੇ, ਉਹਨੂੰ ਜ਼ਿੰਦਗੀ 'ਚ ਨਾ ਕਦੇ ਮਿਲਿਆ ਸੀ ਤੇ ਨਾ ਮਿਲਣਾ ਸੀ, ਜਿਸ ਤਰੀਕੇ ਨਾਲ ਉਹਦੀ ਐਂਟਰੀ ਕਰਾਈ ਸਟੇਜ ਤੇ। ਨਹੀਂ ਤਾਂ ਉਹ ਕਹਿੰਦਾ ਮੈਨੂੰ ਕੀ ਲੋੜ ਆ, ਮੇਰਾ ਕਿਹੜਾ ਮੁਹੰਮਦ ਸਦੀਕ ਦੇ ਆਉਣ ਦੇ ਨਾਲ ਬਹੁਤਾ ਇਕੱਠ ਹੋ ਜਾਣਾ ਜਾਂ ਮੇਰੀਆਂ ਟਿਕਟਾਂ ਬਹੁਤ ਵਿਕ ਜਾਣੀਆਂ। ਸਿਰਫ ਇੱਕ ਅਦਬ, ਕਿਉਂਕਿ ਉਸ ਬੰਦੇ ਨੂੰ ਪਤਾ ਆ ਯਾਰ ਜੇ ਉਹ ਮੋਦੀ ਸਾਹਿਬ ਨਾਲ ਬੈਠ ਕੇ ਗੱਲ ਨਹੀਂ ਕਰ ਸਕਿਆ ਤੇ ਹੋ ਸਕਦਾ ਕਿ ਉਹਦੀ ਕੋਈ ਮਜਬੂਰੀ ਹੋਵੇ, ਜਾਂ ਤਾਂ ਉਹ ਗੱਲ ਹੀ ਨਹੀਂ ਕਦੇ ਕਰਦਾ। ਹਰ ਕਦਮ ਤੇ ਪੰਜਾਬੀਆਂ ਨਾਲ ਖੜਿਆ। ਕਿਸਾਨੀ ਧਰਨਾ ਜੇ ਪਹਿਲਾਂ ਵਾਂਗੂ ਹੁੰਦਾ ਜਿਹਦਾ ਦੋ ਹਜ਼ਾਰ ਵੀਹ ਇੱਕੀ ਸੀਗਾ, ਸ਼ਾਇਦ ਉਹ ਜਾਂਦਾ। ਇਹ ਵੀ ਗੱਲ ਸਾਨੂੰ ਮੰਨਣੀ ਪੈਗੀ ਕਿ ਇਸ ਵਾਰ ਦਾ ਜਿਹੜਾ ਕਿਸਾਨ ਅੰਦੋਲਨ ਆ ਉਹ ਪਹਿਲਾਂ ਵਾਂਗ ਨਹੀਂ ਆ, ਸਾਰੇ ਆਪਸ ਵਿੱਚ ਵਿਖਰਿਆ ਹੋਇਆ, ਇਹਨਾਂ ਦੀ ਤਾਂ ਆਪਸ ਵਿੱਚ ਨਹੀਂ ਬਣ ਰਹੀ, ਇੱਕ ਦੂਜੇ ਦਾ ਫੋਨ ਤੱਕ ਨਹੀਂ ਚੱਕ ਰਿਹਾ। ਅੱਜ ਮੈਂ ਸਟੇਟਾਂ ਮੈਂ ਸਟੇਟਮੈਂਟਾਂ ਸੁਣ ਰਿਹਾ ਸੀਗਾ, ਉਹ ਕਹਿੰਦੇ ਅਸੀਂ ਗਏ ਵੀ ਸੀ ਉੱਥੇ, ਸਾਨੂੰ ਬੁਲਾਇਆ ਨਹੀਂਗਾ, ਅਸੀਂ ਫੋਨ ਕੀਤਾ ਸਾਨੂੰ ਚੱਕ ਨਹੀਂ, ਮਤਲਬ ਇੱਕ ਦੂਸਰੇ ਨੇ ਇਹ ਕੁਛ ਅੱਜ ਕੱਲ੍ਹ ਚੱਲ ਰਿਹਾ। ਕਿੰਨੇ ਧੜੇ ਹੋ ਗਏ ਨੇ। ਜਦ ਇੱਕ ਮੁੱਠ ਹੋ ਕੇ ਜਦੋਂ ਪਹਿਲੋਂ ਸੀਗੇ ਉੱਥੇ ਹਰ ਬੰਦਾ ਗਿਆ, ਇਸ ਵਾਰੀ ਬਹੁਤ ਗਿਣਤੀ ਵਿੱਚ ਲੋਕੀ ਨਹੀਂ ਗਏ ਜਿਹੜੇ ਪਹਿਲੋਂ ਦੋ ਹਜ਼ਾਰ ਵੀਹ ਇੱਕੀ ਵਿੱਚ ਗਏ ਸੀਗੇ, ਉਹਨਾਂ ਵਿੱਚੋਂ ਨਹੀਂ ਗਏ। ਜੇ ਹੁਣ ਇੱਕ ਬੰਦਾ ਉੱਥੇ ਦੋ ਦਿਨ ਜਾ ਆਇਆ ਨਾ, ਉਹਦੇ ਪਿੱਛੇ ਵੀ ਬਸ ਇੱਕ ਤੁਸੀਂ ਸਮਝ ਜਾਓ ਆਪੇ ਮੈਂ ਕੀ ਕਹਿਣਾ ਚਾਹੁੰਦਾ, ਮੈਂ ਬਾਰ-ਬਾਰ ਉਹ ਗੱਲ ਨਹੀਂ ਕਹਿਣੀ। ਦਿਲਜੀਤ ਦੇ ਖਿਲਾਫ ਇੱਕ ਸ਼ਡਯੰਤਰ ਰਚਿਆ ਜਾ ਰਿਹਾ, ਪਰ ਇਹ ਤੁਹਾਨੂੰ ਸਮਝਣਾ ਪਏਗਾ। ਬਹੁਤ ਲੋਕਾਂ ਨੂੰ ਮੇਰੀ ਇਹ ਗੱਲ ਸੂਲਾਂ ਵਾਂਗ ਚੁਭੇਗੀ, ਪਰ ਇਹ ਸੱਚ ਆ। ਅਸਲ ਵਿੱਚ ਹੋ ਕੁਛ ਹੋਰ ਰਿਹਾ ਤੇ ਦਿਖਾਇਆ ਕੁਛ ਹੋਰ ਜਾ ਰਿਹਾ। ਮੈਂ ਮੇਰੀ ਆਦਤ ਹੈ ਕਿ ਮੈਂ ਥੋੜ੍ਹਾ ਜਿਹਾ ਤੱਥਾਂ ਦੇ ਆਧਾਰ ਤੇ ਵੀ ਗੱਲ ਕਰ ਜਾਂਦਾ, ਥੋੜ੍ਹੀ ਜਿਹੀ ਉਹ ਗੱਲ ਕਰ ਜਾਂਦਾ ਜਿਹੜੀ ਲੋਕੀ ਨਹੀਂ ਕਰਦੇ। ਗੱਲ ਇਹ ਕਿ ਦਿਲਜੀਤ ਦੇ ਨਾਲ ਜੋ ਗੇਮਾਂ ਖੇਡੀਆਂ ਜਾ ਰਹੀਆਂ ਨੇ ਉਹ ਸਿਰਫ ਔਰ ਸਿਰਫ ਰਾਜਨੀਤਿਕ ਲੋਕਾਂ ਵੱਲੋਂ ਹੀ ਨਹੀਂ, ਇਹ ਉਹ ਕੁਛ ਦਿਲਜੀਤ ਨਾਲ ਵੀ ਹੋ ਰਿਹਾ ਹੁਣ ਜੋ ਕਦੇ ਦਿਲਸ਼ਾਦ ਅਖਤਰ ਨਾਲ ਹੋਇਆ ਸੀਗਾ। ਬੇਸ਼ੱਕ ਉਹਨੂੰ ਕਿਸੇ ਪੁਲਿਸ ਆਫੀਸਰ ਤੋਂ ਗੋਲੀ ਵੱਜੀ ਸੀ, ਪਰ ਮੇਰਾ ਕਹਿਣ ਤੋਂ ਭਾਵ ਹੈ ਕਿ ਕਲਾਕਾਰਾਂ ਨੇ ਉਹਦਾ ਸਾਥ ਨਹੀਂ ਦਿੱਤਾ ਸੀਗਾ। ਨਿਕਲੇ ਜ਼ਰੂਰ ਸੀਗੇ ਲੋਕੀ, ਉਦੋਂ ਵੀ ਜਥੇਬੰਦੀ ਜੀ ਬਣਾ ਕੇ ਆਪੋ ਆਪਣੇ ਰੋਟੀਆਂ ਸੇਕ ਕੇ ਸਾਰੇ ਲੋਕੀ ਬਹਿ ਗਏ। ਉਸ ਤੋਂ ਬਾਅਦ ਕਿਸੇ ਨੇ ਨਹੀਂ ਪੁੱਛਿਆ, ਕਿਸੇ ਨੇ ਨਿਆਂ ਮੰਗਣ ਦੀ ਕੋਸ਼ਿਸ਼ ਨਹੀਂ ਕੀਤੀ ਦਿਲਸ਼ਾਦ ਅਖਤਰ ਬਾਰੇ। ਦਿਲਜੀਤ ਨਾਲ ਉਹ ਕੁਛ ਹੋ ਰਿਹਾ ਜੋ ਕਿਸੇ ਵੇਲੇ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਨਾਲ ਹੋਇਆ ਸੀਗਾ। ਦਿਲਜੀਤ ਨਾਲ ਉਹ ਕੁਛ ਹੋ ਰਿਹਾ ਜੋ ਪਿਛਲੇ ਦਿਨੀ ਸਿੱਧੂ ਮੂਸੇਵਾਲ ਦੇ ਨਾਲ ਹੋਇਆ ਸੀਗਾ। ਦਿਲਜੀਤ ਨਾਲ ਉਹ ਹੋ ਰਿਹਾ ਜੋ ਫਿਲਮ ਅਦਾਕਾਰ ਵਰਿੰਦਰ ਨਾਲ ਹੋਇਆ ਸੀਗਾ।
ਗੱਲ ਇਹ ਹੈ ਕਿ ਅਸੀਂ ਅੱਜ ਕੱਲ੍ਹ ਸੋਸ਼ਲ ਮੀਡੀਆ, ਉਦੋਂ ਗੋਲੀਆਂ ਚੱਲਦੀਆਂ ਸਨ, ਅੱਜ ਸੋਸ਼ਲ ਮੀਡੀਆ ਤੇ ਗੋਲੀਆਂ ਮਾਰਦੇ ਨੇ ਟਕਾ ਟਕਾ ਕੇ, ਤੇ ਆਪ ਘੱਟ ਤੇ ਦੂਜਿਆਂ ਕੋਲੋਂ ਫਿਰ ਕੰਮ ਕਰਾਇਆ ਜਾਂਦਾ। ਕੋਈ ਬਾਹਰੋਂ ਦੁਸ਼ਮਣ ਨਹੀਂ ਹੁੰਦਾ, ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਨਾ। ਮੈਂ ਕਿਸੇ ਤੇ ਝੂਠੇ ਇਲਜ਼ਾਮ ਨਹੀਂ ਲਾ ਰਿਹਾ, ਕੋਈ ਨਫ਼ਰਤ ਫੈਲਾਉਣ ਦੀ ਗੱਲ ਨਹੀਂ ਕਰ ਰਿਹਾ, ਪਰ ਇਹ ਸਾਰਾ ਕੁਝ ਚੱਲ ਰਿਹਾ ਕਿਉਂਕਿ ਮੈਂ ਇਸ ਇੰਡਸਟਰੀ ਨਾਲ ਜੁੜਿਆ ਰਹਿਣਾ ਔਰ ਜੁੜਿਆ ਰਿਹਾ ਸਾਰੀ ਉਮਰ। ਮੈਨੂੰ ਪਤਾ ਕਿ ਅੰਦਰੋਂ ਇਹ ਲੋਕ ਕਿੱਦਾਂ ਦੇ ਨੇ। ਫਰਕ ਇਹ ਹੁਣ ਪੈ ਗਿਆ ਕਿ ਸੋਸ਼ਲ ਮੀਡੀਆ ਬਹੁਤ ਹੋ ਗਿਆ ਤੇ ਜੇ ਤੁਸੀਂ ਸਿੱਧੇ ਕੁਝ ਕਰਦੇ ਆ ਤੇ ਪਤਾ ਨਹੀਂ ਕਿੰਨੇ ਵੀਡੀਓ ਬਣਾ ਕੇ ਤੇ ਕਿੰਨੇ ਕੁਝ ਰਿਕਾਰਡਿੰਗ ਕਰਕੇ ਪਾ ਦੇਣਾ। ਅਸੀਂ ਆਪ ਸਾਫ਼ ਸੁਥਰੇ ਦੁੱਧ ਵਰਗੇ ਧੋਤੇ ਰਹਿਣਾ ਚਾਹੁੰਦੇ ਆ ਤੇ ਦੂਜਿਆਂ ਤੇ ਮੋਢਿਆਂ ਤੇ ਰੱਖ ਕੇ ਚਲਾਉਣਾ ਚਾਹੁੰਦੇ ਆ, ਜੋ ਕੁਝ ਹੋ ਰਿਹਾ ਹੁਣ। ਦਿਲਜੀਤ ਦੀ ਇਹ ਕੰਟਰੋਵਰਸੀਆਂ ਜਿਹੜੀਆਂ ਸ਼ੁਰੂ ਹੋ ਗਈਆਂ ਨੇ ਦਿਲਜੀਤ ਪ੍ਰਤੀ, ਇਹ ਵੀ ਇਸੇ ਭਾਈਚਾਰੇ ਦੇ ਵਿੱਚੋਂ ਕਰਾਈਆਂ ਜਾ ਰਹੀਆਂ ਨੇ, ਕਲਾਕਾਰ ਭਾਈਚਾਰੇ ਦੇ ਵਿੱਚੋਂ। ਬਟ ਪਿੱਛੇ ਰਹਿ ਕੇ ਆਪ ਜਦੋਂ ਸਕਰੀਨ ਤੇ ਆਉਂਦੇ ਨੇ ਉਦੋਂ ਇੰਨੇ ਮਿੱਠੇ ਪਿਆਰੇ ਹੋ ਜਾਂਦੇ ਨੇ, ਇੰਨੀ ਸਾਂਝੀਵਾਲਤਾ ਦੀ ਗੱਲ ਕਰਦੇ ਨੇ ਕਿ ਲੋਕੀ ਕਹਿੰਦੇ ਨੇ ਸ਼ਾਇਦ ਇਹਨਾਂ ਵਰਗਾ ਕੋਈ ਵੀ ਨਹੀਂ। ਪਰ ਇਹਨਾਂ ਦੇ ਆਪਣੇ ਹੀ IT cell, ਇੰਨੇ ਵੱਡੇ ਵੱਡੇ IT cell ਛੱਡੇ ਹੋਏ ਨੇ, ਕੰਪਨੀਆਂ ਬਣਾਈਆਂ ਹੋਈਆਂ ਨੇ, ਬਕਾਇਦਾ ਵੱਡੇ ਵੱਡੇ ਆਫਿਸ ਬਣਾ ਕੇ ਉੱਥੇ ਚੌਵੀ ਘੰਟੇ ਇਹਨਾਂ ਦੇ ਪੇਜ ਪੂਜ ਬਣਾ ਕੇ ਸਾਰੀ ਦਿਹਾੜੀ ਇਹ ਲੋਕ ਸਿਰਫ ਇਹੀ ਕੁਛ ਕਰਦੇ ਨੇ, ਕਿਉਂਕਿ ਸੋਸ਼ਲ ਮੀਡੀਆ ਦੀ ਪਾਵਰ ਸਭ ਤੋਂ ਵੱਡੀ ਪਾਵਰ ਹੋ ਗਈ ਹੈ ਕਿ ਸਾਡੇ ਗੁਣ ਗਾਉਣੇ ਨੇ ਤੇ ਦੂਜਿਆਂ ਦੇ ਜਿੰਨਾ ਵੀ ਫੱਟੇ ਚੱਕ ਹੁੰਦੇ ਚੱਕੀ ਜਾਓ, ਉਹਨਾਂ ਦੀਆਂ ਨਫ਼ਰਤਾਂ ਫੈਲਾ ਦਿਓ। ਜਿਹੜਾ ਵੀ ਮਾੜਾ ਮੋਟਾ ਇਸ਼ੂ ਬਣਦਾ ਨਾ, ਨਿੱਕਾ ਜਿਹਾ ਵੀ ਇਸ਼ੂ ਹੁੰਦਾ, ਉਹ ਤੁਹਾਡਾ ਕੰਮ ਆ ਵੱਡਾ ਕਰਕੇ ਉਹਨੂੰ ਸਾਹਮਣੇ ਲੈ ਕੇ ਆਉਣਾ ਤੇ ਉਹਦੇ ਹੀ ਤੁਹਾਨੂੰ ਪੈਸੇ ਮਿਲਣਗੇ। ਬਹੁਤ ਇੱਕ ਵੱਡਾ ਆਰਟਿਸਟ ਹੈ, ਮੈਂ ਨਾਮ ਨਹੀਂ ਅੱਜ ਲੈਣਾ, ਪਿਛਲੇ ਦਿਨੀ ਨਾਮ ਲਿਆ ਸੀਗਾ, ਚਲੋ ਲੋਕਾਂ ਨੇ ਐਗਰੀ ਵੀ ਮੇਰੇ ਨਾਲ ਹੋ, ਜਿਹੜਾ ਮੈਂ ਬਾਲੀਵੁੱਡ ਵਾਲੀ ਗੱਲ ਕੀਤੀ ਸੀ ਕਿ ਬਾਲੀਵੁੱਡ ਵਿੱਚ ਤੁਸੀਂ ਸਾਰਾ ਕੁਝ ਕੀਤਾ, ਤੁਸੀਂ ਗਾਣੇ ਵੀ ਕੀਤੇ, ਫਿਲਮਾਂ ਵੀ ਕੀਤੀਆਂ ਜਦੋਂ ਤੁਹਾਡਾ ਟਾਈਮ ਸੀਗਾ। ਅੱਜ ਤੁਹਾਡਾ ਟਾਈਮ ਖਤਮ ਹੋ ਗਿਆ। ਜੇ ਤੁਹਾਡੀਆਂ ਟਿਕਟਾਂ ਨਹੀਂ ਵਿਕਦੀਆਂ, ਜੇ ਤੁਹਾਡੇ ਸ਼ੋਅ ਨਹੀਂ ਵੱਡੇ ਹੁੰਦੇ, ਜੇ ਤੁਹਾਨੂੰ ਫਿਲਮਾਂ ਵਿੱਚ ਤੁਹਾਡੇ ਇੱਕ ਦੋ ਯਾਰ ਦੋਸਤ ਜਿਹੜੇ ਪ੍ਰੋਡਿਊਸਰ ਡਾਇਰੈਕਟਰ ਨੇ ਉਹਨਾਂ ਤੋਂ ਇਲਾਵਾ ਹੋਰ ਕੋਈ ਤੁਹਾਨੂੰ ਕੰਮ ਬੰਬੇ ਵਿੱਚ ਨਹੀਂ ਦਿੰਦਾ, ਤੇ ਉਹਦਾ ਮਤਲਬ ਇਹ ਨਹੀਂ ਕਿ ਜਿਹੜੀ ਅੱਜ ਦੀ ਪੀੜ੍ਹੀ ਆ, ਨਵੇਂ ਕਲਾਕਾਰ ਆ, ਉਹਨਾਂ ਬਾਰੇ ਤੁਸੀਂ ਜ਼ਹਿਰਾਂ ਉਗਲੀ ਜਾਓ ਕਿ ਬਾਲੀਵੁੱਡ ਦਾ ਬਾਈਕਾਟ ਕਰਾਂਗੇ, ਉਹ ਕਰਾਂਗੇ, ਆਹ ਕਰਾਂਗੇ। ਨਹੀਂ, ਇੱਦਾਂ ਨਹੀਂ ਹੁੰਦਾ। ਹਰ ਇੱਕ ਦਾ ਟਾਈਮ ਹੁੰਦਾ। ਜਦੋਂ ਤੁਹਾਡਾ ਟਾਈਮ ਸੀਗਾ ਤੁਸੀਂ ਰੱਜ ਕੇ ਕੰਮ ਕੀਤਾ, ਤੁਹਾਨੂੰ ਕਿਸੇ ਨੇ ਨਹੀਂ ਟੋਕਿਆ। ਅੱਜ ਜੇ ਤੁਹਾਡੇ ਤੋਂ ਅਗਲੀ ਪੀੜ੍ਹੀ ਕੰਮ ਕਰ ਰਹੀ ਹੈ ਨਾ, ਤਾਂ ਉਹਨਾਂ ਨੂੰ ਕੰਮ ਕਰਨ ਦਿਓ, ਰੱਬ ਦਾ ਵਾਸਤਾ ਕੰਮ ਕਰਨ ਦਿਓ। ਕਿਉਂ ਮਰਵਾਉਣਾ ਚਾਹੁੰਦੇ ਹੋ ਦਿਲਜੀਤ ਨੂੰ ਵੀ? ਸਾਜ਼ਿਸ਼ਾਂ ਇਹੋ ਜਿਹੀਆਂ ਹੋ ਰਹੀਆਂ ਨੇ, ਰੱਬ ਨਾ ਕਰੇ ਕੁਛ ਇਹੋ ਜਿਹਾ ਹੋਵੇ, ਪਰ ਜੋ ਹਾਲਾਤ ਤੁਸੀਂ ਬਣਾ ਰਹੇ ਹੋ ਨਾ ਦਿਲਜੀਤ ਦੇ ਖਿਲਾਫ, ਜੋ ਕੁਛ ਤੁਸੀਂ ਘੇਰਾ ਅੱਜ ਕੱਲ੍ਹ ਘਟਿਆ ਹੋਇਆ, ਉਸ ਘੇਰੇ ਨੇ ਕੁਛ ਨਾ ਕੁਛ ਕਰ ਦਿਖਾਉਣਾ। ਨਫ਼ਰਤਾਂ ਜਿਹੜੀਆਂ ਤੁਸੀਂ ਫੈਲਾ ਰਹੇ ਹੋ, ਜੇ ਤੁਸੀਂ ਲੋਕ ਦੋ ਵਾਰੀ ਕਿਸਾਨਾਂ ਦੇ ਧਰਨੇ ਤੇ ਜਾ ਆਏ ਹੋ, ਉੱਥੇ ਜਾ ਕੇ ਆਪਣੀਆਂ ਸਟੇਟਮੈਂਟਾਂ ਦੇ ਆਏ ਹੋ ਦੋ ਵਾਰੀ ਸਿਰਫ, ਉਹਦਾ ਮਤਲਬ ਇਹ ਨਹੀਂ ਕਿ ਤੁਸੀਂ ਹੀਰੋ ਆਪਣੇ ਆਪ ਨੂੰ ਸਾਬਤ ਕਰੀ ਜਾਓ ਤੇ ਜਿਹੜਾ ਅੱਜ ਕੱਲ੍ਹ ਸੱਚੀ ਦਾ ਹੀਰੋ ਬਣਿਆ ਹੋਇਆ ਉਸ ਬੰਦੇ ਤੁਸੀਂ ਜੜ੍ਹਾਂ ਵੱਢੀ ਜਾਓ। ਜੇ ਅੱਜ ਦਿਲਜੀਤ ਨੂੰ ਕਿਹਾ ਜਾਂਦਾ ਕਿ ਸ਼ਰਾਬ ਵਾਲੇ ਗਾਣੇ ਨਹੀਂ ਗਾਉਣੇ ਤੇ ਤੁਸੀਂ ਕੀ ਕੀ ਗਾਇਆ ਹੋਇਆ, ਮੈਂ ਅੱਜ ਨਾਮ ਨਹੀਂ ਲੈਣਾ, ਤੁਸੀਂ ਖੁਦ ਸਮਝ ਜਾਓਗੇ ਮੈਂ ਕਿਹਦੀ ਗੱਲ ਕਰਦਾ, ਕਿਉਂਕਿ ਨਾਮ ਲਵਾਂਗਾ ਤੇ ਇਹਨਾਂ ਦਾ IT cell ਇੰਨਾ ਵੱਡਾ ਛੱਡਿਆ ਹੋਇਆ ਕਿ ਇਹ ਲੋਕੀ ਫਿਰ ਤੁਹਾਡੇ ਪੇਸ਼ ਹੀ ਪੈ ਜਾਂਦੇ ਨੇ। ਮੈਨੂੰ ਕਾਲਾਂ ਕੁੱਲਾਂ ਵੀ ਆਈਆਂ ਪੰਜ ਸੱਤ, ਕਮੈਂਟ ਵੀ ਬੜੇ ਭੈੜੇ ਭੈੜੇ। ਮੇਰੀ ਆਦਤ ਆ, ਮੇਰੇ ਕੋਲ ਨਾ ਤਾਂ ਇੰਨਾ ਟਾਈਮ ਹੈ ਕਿ ਉਹਨਾਂ ਕਮੈਂਟਾਂ ਦੇ ਜਵਾਬ ਦੇਈ ਜਾਵਾਂ ਤੇ ਉਹ ਅੱਗੇ ਹੋਰ ਕੁਝ ਗਾਲਾਂ ਗੂਲਾਂ ਤੇ ਹੋ ਜਾਣ। ਨਹੀਂ, ਬਹੁਤ ਸੋਹਣਾ ਆਪਸ਼ਨ ਆ ਫੇਸਬੁੱਕ ਤੇ, ਕਿਸੇ ਨਾਲ ਲੜਾਈ ਝਗੜਾ ਕਰਨ ਤੋਂ ਬਿਹਤਰ ਆ ਉੱਥੇ ਤੁਸੀਂ ਜਦੋਂ ਤੁਹਾਡਾ ਕਮੈਂਟ ਤੁਹਾਨੂੰ ਕੋਈ ਗਾਲ ਗੋਲ ਕੱਢਦਾ, ਉੱਤੇ ਰਾਈਟ ਕਲਿੱਕ ਕਰੋ, ਉੱਥੇ ਆਪਸ਼ਨ ਆਉਂਦਾ delete comment and block this person, ਕੰਮ ਕਰ ਦਿਓ ਬਸ। ਉੱਥੇ ਇੱਕ ਹੋਰ ਆਪਸ਼ਨ ਹੁੰਦਾ ਕਿ ਜੇ ਤੁਸੀਂ ਬਲੌਕ ਕਰਨਾ ਤੇ ਇਸੇ ਨਾਮ ਦਾ ਕੋਈ ਰਲਦਾ ਮਿਲਦਾ ਇਹਨਾਂ ਦੀ ਕੋਈ ਹੋਰ ਆਈਡੀ ਜੇ ਬਣੇ ਉਹ ਤੋਂ ਵੀ ਕਰ ਸਕਦੇ, ਉਹ ਵੀ ਕਰ ਦਿਓ। ਕੋਈ ਲੋੜ ਨਹੀਂ ਕਿਸੇ ਇਹੋ ਜਿਹੇ ਕੁੱਤਿਆਂ ਬੰਦਿਆਂ ਦੇ ਜਾਂ ਜਿਹੜੀਆਂ I T cell ਬਣਾਏ ਹੋ ਉਹਨਾਂ ਨਾਲ ਜਿੱਦਣ ਦੀ। ਕੀ ਉਹਨੇ ਮਾੜਾ ਕੀਤਾ ਦੱਸੋ? ਜੇ ਉਸ ਬੰਦੇ ਨੇ ਆਪਣੀ ਮਿਹਨਤ ਕਰਕੇ ਅੱਜ ਇਸ ਮੁਕਾਮ ਤੇ ਪਹੁੰਚਿਆ, ਤੁਹਾਡੇ ਕਿਉਂ ਢਿੱਡੀ ਪੀੜਾਂ ਪਈਆਂ ਹੋਈਆਂ ਨੇ? ਮੈਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਕਿਉਂ ਇੰਨੇ ਨਫ਼ਰਤਾਂ ਨਾਲ, ਕਿਉਂ ਇੰਨੇ ਗੁੱਸਿਆਂ ਨਾਲ ਘਿਰੇ ਰਹਿੰਦੇ ਹਰ ਵੇਲੇ। ਕਿਉਂ ਨਹੀਂ ਕਲਾਕਾਰ ਕਲਾਕਾਰ ਨੂੰ ਸਪੋਰਟ ਕਰਦਾ? ਇੱਥੇ ਕੋਈ ਉੱਠ ਕੇ ਆ ਜਾਂਦਾ, ਅਖੇ ਜੀ ਉਹਦੀਆਂ ਟਿਕਟਾਂ ਤੇ ਵਿਕਦੀਆਂ ਨਹੀਂ, ਐਵੇਂ ਡਰਾਮਾ ਕਰ ਰਿਹਾ। ਉਹ ਪੰਦਰਾਂ ਮਿੰਟਾਂ ਵਿੱਚ ਉਹਨੇ ਦੂਜੇ ਸ਼ੋਅ ਦੀਆਂ ਟਿਕਟ ਵਗਾ ਕੇ ਉਹਨੇ ਉਸ ਬੰਦੇ ਨੂੰ, ਏਪੀ ਢਿੱਲੋਂ ਨੂੰ ਜਵਾਬ ਵੀ ਦੇ ਦਿੱਤਾ ਸੀਗਾ। ਕਹਿੰਦਾ ਜਿਹੜਾ ਕਹਿੰਦਾ ਸੀ ਟਿਕਟਾਂ ਨਹੀਂ ਵਿਕਦੀਆਂ, ਆਹ ਦੇਖ ਦੂਜੇ ਸ਼ੋਅ ਦੀਆਂ ਵੀ ਪੰਦਰਾਂ ਮਿੰਟਾਂ ਵਿੱਚ ਵਿਕ ਗਈਆਂ। ਦਿਲਜੀਤ ਨੂੰ ਆਪ ਕਹਿਣਾ ਪੈ ਗਿਆ। ਹਾਲਾਂਕਿ ਉਸੇ ਦਿਲਜੀਤ ਨੇ ਉਸ ਏਪੀ ਢਿੱਲੋਂ ਬਾਰੇ ਕਿੰਨਾ ਸੋਹਣਾ ਕਿਹਾ ਸੀ ਕਿ ਏਪੀ ਢਿੱਲੋਂ, ਕਰਨ ਔਜਲਾ ਵੀ ਮੇਰੇ ਛੋਟੇ ਭਰਾ ਸ਼ੋਅ ਕਰਨ, ਵਰਲਡ ਟੂਰ ਕਰਨ ਨਿਕਲੇ ਹੋਏ ਨੇ। ਪਰ ਇਹ ਦੇਖੋ ਕੀ ਅੱਗਾਂ ਉਗਲਦੇ ਨੇ। ਫਰਕ ਦੱਸਦਾ ਮੈਂ ਤੁਹਾਨੂੰ, ਜਿਹੜੇ ਬਾਲੀਵੁੱਡ ਦੇ ਕਲਾਕਾਰ ਜਾਂ ਐਕਟਰ ਜਾਂ ਐਕਟਰਸ ਦਿਲਜੀਤ ਨਾਲ ਭੰਗੜਾ ਪਾਉਂਦੇ ਨੇ ਨਾ, ਟਿਕਟਾਂ ਲੈ ਕੇ ਉਹ ਸ਼ੋਅ ਤੇ ਪਹੁੰਚਦੇ ਨੇ, ਉਹ ਸੱਚੀ ਦੇ ਸੱਚੀ ਮੁੱਚੀ ਦੇ ਦਿਲਜੀਤ ਦੇ ਨੇ ਫੈਨਸ ਨੇ, ਸੱਚੀ ਦੇ ਫੈਨਸ, ਦਿਲ ਤੋਂ ਫੈਨਸ। ਤੇ ਜਿਹੜੇ ਇਹਨਾਂ ਲੋਕਾਂ ਨਾਲ, ਭਾਵੇਂ ਉਹ ਨੂਰਾ ਫਤੇਹੀ ਹੋਵੇ ਜਾਂ ਕੋਈ ਵੀ ਹੋਵੇ, ਐਕਟਰ ਹੋਵੇ, ਐਕਟਰਸ ਹੋਵੇ, ਇਹ ਲੋਕੀ ਹਾਇਰ ਕੀਤੇ ਹੋਏ ਨੇ। ਇਹਨਾਂ ਦੇ ਕੰਪਨੀ ਜਿਹੜੇ ਸ਼ੋਅ ਕਰਾਉਂਦੇ, ਉਹਨਾਂ ਨੇ ਲੱਖਾਂ ਕਰੋੜਾਂ ਰੁਪਈਆ ਦੇ ਕੇ ਹਾਇਰ ਕੀਤੇ ਹੋਏ ਨੇ, ਪੈਸੇ ਦੇ ਕੇ ਨਚਾਇਆ ਜਾਂਦਾ। ਮੈਂ ਇਸ ਗੱਲ ਦੀ ਗਰੰਟੀ ਦਿੰਦਾ, ਤੁਸੀਂ ਡੀਪਲੀ ਖੋਜ ਕਰਿਓ। ਦਿਲਜੀਤ, ਮੈਂ ਅਗੇਨ ਕਹਿੰਦਾ, ਜਿਹੜੇ ਦਿਲਜੀਤ ਦੇ ਮਗਰ ਉਹ ਜਿਹੜੀ ਦੀਪਿਕਾ ਪਾਦੂਕੋਨ ਇੱਕ ਸਟੇਜ ਤੇ ਬੈਠੀ ਨਾ ਗੋਡਿਆਂ ਭਾਰ, ਦਿਲਜੀਤ ਨਾਲ ਡਾਂਸ ਕਰਨ ਲਈ ਬਿਲਕੁਲ ਰੈਡੀ, ਉਹ ਲੋਕੀ ਸੱਚੀ ਦਿਲ ਤੋਂ ਨੇ। ਜੇ ਕਪੂਰ ਪਰਿਵਾਰ ਦੀਆਂ ਕੁੜੀਆਂ ਨੂੰ ਉਹਨੇ ਠੁਮਕੇ ਲਾਉਣ ਲਾਇਆ, ਉਹ ਫੈਨਸ ਨੇ, ਉਹ ਚੀਕਾਂ ਮਾਰ-ਮਾਰ ਦਿਲਜੀਤ ਨੂੰ ਵੇਖਣਾ ਚਾਹੁੰਦੀਆਂ ਨੇ। ਹਾਲਾਂਕਿ ਪੂਰੀ ਦੁਨੀਆ ਉਹਨਾਂ ਦੇ ਦਰਸ਼ਨਾਂ ਨੂੰ ਤਰਸਦੀ ਆ।
ਅੱਜ ਸੁਨੀਲ ਸ਼ੈਟੀ ਬੜੇ ਮਾਣ ਨਾਲ ਕਹਿ ਰਿਹਾ ਸੀ ਕਿ ਯਾਰ ਮੇਰਾ ਬੇਟਾ ਕਹਿੰਦਾ ਉਹਦੇ ਨਾਲ ਕੰਮ ਕਰ ਰਿਹਾ ਤੇ ਮੈਨੂੰ ਬਹੁਤ ਮਾਣ ਹੈ, ਅੱਗੇ ਤੋਂ ਵੀ ਕੰਮ ਕਰੇਗਾ। ਐਡੇ ਐਡੇ ਵੱਡੇ ਸਟਾਰ ਕਹਿੰਦੇ ਕਿ ਇਹਦੇ ਨਾਲ ਸਾਡਾ ਪਰਿਵਾਰ ਦੇ ਸਾਡੇ ਅਗਲੀ ਪੀੜ੍ਹੀ ਕੰਮ ਕਰੇ, ਤੇ ਸਾਡੇ ਆਪਣੇ ਪੰਜਾਬੀ ਲੋਕੀ ਕੀ ਕਰਦੇ ਨੇ? ਲੱਤਾਂ ਖਿੱਚ ਰਹੇ ਨੇ। ਮੈਂ ਗੱਲ ਕਰ ਰਿਹਾ ਸੀ ਕਿ ਉਹ ਜਿਹੜੇ ਜਿਹੜੇ ਰੌਲਾ ਪਾਉਣ ਵਾਲੇ ਕਲਾਕਾਰ ਨੇ ਨਾ, ਇਹਨਾਂ ਦੇ ਨਾਲ ਉਹ ਐਕਟਰ ਐਕਟਰਸ ਹਾਇਰ ਕੀਤੀਆਂ ਹੋਈਆਂ ਨੇ, ਜਿੱਥੋਂ ਮਰਜ਼ੀ ਤੁਸੀਂ ਇਨਕੁਆਇਰੀ ਕਰਾ ਦਿਓ। ਉਹ ਜਿਹੜੀਆਂ ਐਕਟਰਸ ਉਹ ਲੱਖਾਂ ਰੁਪਏ ਲੈ ਕੇ ਕਿਸੇ ਵੀ ਨਵੇਂ ਕਲਾਕਾਰ ਨਾਲ ਵੀ ਤੁਸੀਂ ਭਾਵੇਂ ਕਰਾ ਦਿਓ, ਉਹ ਇਦਾਂ ਹੁੰਦੀ ਹੈ। ਔਰ ਦੂਸਰੀ ਗੱਲ, ਦਿਲਜੀਤ ਨੇ ਵਨ ਮੈਨ ਸ਼ੋ ਇਕੱਲੇ ਨੇ ਏਡੇ ਏਡੇ ਵੱਡੇ ਸ਼ੋਅ ਕੀਤੇ ਨੇ ਆਪਣੇ ਬਲਬੂਤੇ ਤੇ, ਸਿਰਫ ਔਰ ਸਿਰਫ ਦਿਲਜੀਤ ਵਨ ਮੈਨ ਸ਼ੋ। ਤੇ ਤੁਹਾਡੇ ਓਨਾ ਇਕੱਠ ਤੁਸੀਂ ਤਿੰਨ ਤਿੰਨ ਕਲਾਕਾਰਾਂ ਨੇ ਰਲ ਕੇ ਵੀ ਨਹੀਂ ਕਰ ਸਕੇ। ਦੇਖ ਰਹੇ ਹੋ ਨਾ ਸਾਈਡ ਤੇ ਫੋਟੋ, ਨਾਮ ਚਲੋ ਕੀ ਲੈਣੇ ਅੱਜ ਮੈਂ। ਤੁਸੀਂ ਤਿੰਨ ਤਿੰਨ ਜਣੇ ਰਲ ਕੇ, ਵੱਡੇ ਸਟਾਰ ਜਿਹੜੇ ਆਪਣੇ ਆਪ ਨੂੰ ਕਹਾਉਂਦੇ, ਉਹ ਰਲ ਕੇ ਵੀ ਦਿਲਜੀਤ ਇੰਨਾ ਇਕੱਠ ਨਹੀਂ ਕਰ ਸਕੇ। ਯਾਰ ਲੁਧਿਆਣੇ ਵਾਲੀ ਵੀਡੀਓ ਵੇਖੀ ਜਿੱਥੇ ਉਹ ਫਲੈਸ਼ ਲਾਈਟਾਂ ਜਗਾ ਕੇ ਉਹ ਹੋ ਹੋ ਇਦਾਂ ਲੱਗਦਾ ਕੀੜੀਆਂ ਮਕੌੜੀਆਂ ਫਿਰਦੇ ਨੇ, ਤੋਬਾ। ਮੈਂ ਸਾਰੀ ਉਮਰ ਬਹੁਤ ਵੱਡੇ ਵੱਡੇ ਸ਼ੋਅ ਅਸੀਂ ਵੀ ਕੀਤੇ ਦੇ ਪੀਐਨਈ ਕੋਲਸੀਅਮ ਵਿੱਚ, ਟੋਰਾਂਟੋ ਦੇ, ਵੈਨਕੂਵਰ, ਪੂਰੀ ਦੁਨੀਆ ਦੇ ਵਿੱਚ ਅਸੀਂ ਵੱਡੇ ਵੱਡੇ ਜਿਹੜੇ ਹਾਲ ਉਹਨਾਂ ਵਿੱਚ ਸ਼ੋਅ ਕੀਤੇ ਨੇ। ਪਰ ਇਹੋ ਜਿਹੇ ਵੱਡੇ ਹਾਲਾਂ ਵਿੱਚ ਜਿਹੜੇ ਅੱਜ ਦੇ ਹਾਲ ਨੇ ਜਾਂ ਇਹੋ ਜਿਹਾ ਵੱਡਾ ਇਕੱਠ ਮੈਂ ਅੱਜ ਤੱਕ ਨਹੀਂ ਵੇਖਿਆ। ਬੇਸ਼ੱਕ ਮੈਂ ਵੱਡੇ ਵੱਡੇ ਸੁਪਰਸਟਾਰਾਂ ਦੇ ਨਾਲ ਵੀ ਸ਼ੋਅ ਕੀਤੇ ਨੇ, ਪਰ ਮੈਂ ਨਹੀਂ ਵੇਖਿਆ। ਇਹ ਇਮਾਨਦਾਰੀ ਨਾਲ ਮੈਂ ਕਹਿ ਰਿਹਾ, ਮੈਂ ਜ਼ਿੰਦਗੀ 'ਚ ਇਹੋ ਜਿਹਾ ਇਕੱਠ, ਇਹ ਵੀ ਨਹੀਂ ਕਿ ਇਕੱਠੇ ਹੋ ਗਏ, ਗਿਣਤੀ ਨਹੀਂ ਕੱਲੀ, ਬਾਡੀ ਲੈਂਗੁਏਜ ਵੀ ਦੇਖੋ, ਲੋਕੀ ਮਰਦੇ ਪਏ ਨੇ, ਚੀਕਾਂ ਮਾਰ ਰਹੇ ਨੇ, ਕੱਪੜੇ ਪਾੜ ਰਹੇ ਨੇ, ਕੁੜੀਆਂ ਧਾਹਾਂ ਮਾਰ ਮਾਰ ਦਿਲਜੀਤ ਦੇ ਸਿਰਫ ਇੱਕ ਟੱਚ ਵਾਸਤੇ ਤਰਸ ਰਹੀਆਂ ਨੇ। ਯਾਰ ਇਹ ਜੇ ਉਹਦੇ ਇੱਕ ਕਲਾਕਾਰ ਦੇ ਤੌਰ ਤੇ ਮੈਨੂੰ ਤਾਂ ਬੜੀ ਖੁਸ਼ੀ ਆ, ਤੁਹਾਡੀ ਵੀ ਖੁਸ਼ੀ ਆ, ਪਰ ਤੁਸੀਂ ਜਦੋਂ ਜ਼ਹਿਰ ਉਗਲਦੇ ਹੋ ਨਾ ਫਿਰ ਗੁੱਸਾ ਆਉਂਦਾ। ਆਪਣਾ ਕੰਮ ਕਰੋ ਖੁਸ਼ ਹੋ ਕੇ, ਤੁਹਾਨੂੰ ਕੋਈ ਨਹੀਂ ਰੋਕਦਾ। ਮੇਰੀ ਕਿਸੇ ਨਾਲ ਕੋਈ ਪਰਸਨਲ ਦੁਸ਼ਮਣੀ ਨਹੀਂ ਆ, ਪਰ ਜਿਹੜਾ ਸਟੇਜਾਂ ਤੇ ਜਾ ਕੇ ਜਾਂ ਪਬਲਿਕ ਦੇ ਵਿੱਚ ਆ ਕੇ ਡਰਾਮੇ ਕਰਦੇ ਆ ਨਾ, ਉਹ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦੇ। ਬਹੁਤੇ ਲੋਕਾਂ ਤਾਂ ਨਹੀਂ ਪਤਾ ਲੱਗਦਾ ਇਹ ਡਰਾਮੇ, ਪਰ ਮੈਨੂੰ ਪਤਾ ਨਹੀਂ ਕੀ ਗੱਲ, ਮੈਨੂੰ ਪਤਾ ਲੱਗ ਜਾਂਦਾ ਕਿ ਇਹ ਨਕਲੀ ਆ, ਸਾਰਾ ਫੇਕ ਆ ਤੇ ਇਹ ਡਰਾਮੇ ਆ। ਕੈਮਰਾ ਆਫ ਹੁੰਦੇ ਆ, ਸਾਰਿਆਂ ਦੇ ਫੇਸ ਹੋਰ ਨੇ। ਸੋ ਇਸ ਕਰਕੇ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਜਦੋਂ ਫੈਨਸ ਆਉਂਦੇ ਨੇ, ਜਿੰਦਰ ਸ਼ੀਸ਼ੇ ਬੰਦ ਨੇ ਗੱਡੀ ਦੇ, ਤੇ ਦੂਰੋਂ ਦੇਖਦੇ ਆ ਨਾ ਲੋਕ ਕਲਾਕਾਰ, ਤੇ ਹੱਥ ਜੋੜੇ ਹੁੰਦੇ ਨੇ, ਮੂੰਹ ਵਿੱਚ ਗਾਲਾਂ ਹੁੰਦੀਆਂ ਨੇ, ਆ ਜਾਓ ਕੁੱਤਿਓ ਬਿੱਲਿਓ ਬਲਾ ਬਲਾ ਬਲਾ, ਬੜੀਆਂ ਗੰਦੀਆਂ ਗੰਦੀਆਂ ਗਾਲਾਂ। ਤੇ ਜਦੋਂ ਸ਼ੀਸ਼ਾ ਖੁੱਲ ਜਾਂਦਾ ਨਾ, ਫਿਰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਕਰਕੇ ਆਈ ਤੁਸੀਂ ਸਾਡੇ, ਤੁਹਾਡਾ ਕਰਕੇ ਪਬਲਿਕ ਕਰਕੇ ਅਸੀਂ ਜੋ ਸ਼ੀਸ਼ਾ ਲਾ ਕੇ ਫਿਰ ਬੰਦ ਕਰਕੇ ਉਹ ਗਾਲਾਂ ਸ਼ੁਰੂ। ਇਹ ਉਹ ਲੋਕ ਨੇ, ਮੈਂ ਤੁਹਾਨੂੰ ਗਰੰਟੀ ਨਾਲ ਕਹਿਣਾ।
ਪਰ ਇਹ ਵੀ ਕਹਿਣਾ ਕਿ ਸਾਰੇ ਨਹੀਂ, ਬਹੁਤ ਚੰਗੇ ਕਲਾਕਾਰ ਵੀ ਨੇ ਜਿਹੜੇ ਸੱਚੀ ਮੈਡੀਟੇਸ਼ਨ ਵਾਂਗ ਮਿਊਜ਼ਿਕ ਨੂੰ ਲੈਂਦੇ ਨੇ, ਜਿਹੜੇ ਸੱਚੀ ਆਪਣੇ ਸਰੋਤਿਆਂ ਦਾ, ਆਪਣੇ ਚਾਹਣ ਵਾਲਿਆਂ ਦਾ ਸਤਿਕਾਰ ਕਰਦੇ ਨੇ, ਉਹਨਾਂ ਨੂੰ ਪਿਆਰ ਕਰਦੇ। ਇਹੋ ਜਿਹੇ ਵੀ ਬਹੁਤ ਲੋਕ ਨੇ। ਮੈਂ ਸਾਰਿਆਂ ਨੂੰ ਇੱਕੋ ਰੱਸੇ ਨਾਲ ਨਹੀਂ ਬੰਨ੍ਹਦਾ, ਪਰ ਜ਼ਿਆਦਾਤਰ ਜਿਹੜੇ ਆਪਣੇ ਨੂੰ ਸੁਪਰਸਟਾਰ ਸਮਝਦੇ ਨੇ, ਕਾਲਰ ਇੱਦਾਂ ਹੀ ਰੱਖਦੇ ਨੇ ਖੁੱਲ੍ਹੇ, ਉਹਨਾਂ ਲੋਕਾਂ ਤੋਂ ਬਚੋ। ਗਾਣੇ ਸੁਣੋ ਉਹਨਾਂ ਦੇ, ਬਹੁਤਾ ਫੈਨ ਫੂਨ ਹੋਣ ਦੀ ਜਾਂ ਉਹਨਾਂ ਕਰਕੇ ਲੋਕਾਂ ਨਾਲ ਆਪਸ ਵਿੱਚ ਲੜਨ ਦੀ ਲੋੜ ਨਹੀਂ। ਇਹ ਉਹ ਲੋਕ ਨੇ। ਸੋ ਮੈਂ ਇਹੀ ਕਹਿਣਾ ਸੀ ਦਿਲਜੀਤ ਨੂੰ, ਮੈਂ ਦਿਲਜੀਤ ਨੂੰ ਪਰਸਨਲੀ ਵੀ ਕਹਾਂਗਾ, ਛੋਟੇ ਵੀਰ ਕੋਸ਼ਿਸ਼ ਕਰ ਇਸ ਇੰਡਸਟਰੀ ਤੋਂ ਥੋੜ੍ਹਾ ਜਿਹਾ ਦੂਰ ਹੀ ਰਹਿਣ ਦੀ ਲੋੜ ਹੈ। ਤੂੰ ਬਹੁਤੇ ਬਹੁਤੇ ਜਵਾਬ ਜਵੂਬ ਦੇਣ ਦੀ ਕੋਈ ਲੋੜ ਨਹੀਂ, ਬਸ ਮਜ਼ੇ ਲੈ ਆਪਣੇ ਕੰਮ ਦੇ। ਰੱਬ ਤੈਨੂੰ ਹੋਰ ਤਰੱਕੀਆਂ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।